ਹਾਂਜੀ, ਕੀ ਹਾਲ ਆ ਜੀ? ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅੱਜ ਤੁਹਾਨੂੰ ਸਾਰਿਆਂ ਨੂੰ ਲੈ ਕੇ ਚੱਲੇ ਹਾਂ ਕਿਲ੍ਹੇ ਦੇ ਅੰਦਰ। ਫਰੀਦਕੋਟ ਦੇ ਤਕਰੀਬਨ ਮੈਨੂੰ ਲੱਗਦਾ ਵੀ ਨੱਬੇ ਪਰਸੈਂਟ ਲੋਕ ਹੋਣਗੇ ਜਿਨ੍ਹਾਂ ਨੇ ਕਿ ਬਾਬਾ ਫ਼ਰੀਦ ਜੀ ਦੇ ਤਪ ਸਥਾਨ ਦੇ ਦਰਸ਼ਨ ਨਹੀਂ ਕੀਤੇ ਗੇ। ਅਤੇ ਅਸੀਂ ਬਹੁਤ ਹੀ ਭਾਗਾਂ ਵਾਲੇ ਹਾਂ ਜੋ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਇੱਥੇ ਸਹਿਜ ਪਾਠ ਜੀ ਦੇ ਪਾਠ ਆਰੰਭ ਕੀਤੇ ਗਏ ਨੇ, ਜਿਨ੍ਹਾਂ ਦਾ ਅੰਤਿਮ ਅਰਦਾਸ ਭੋਗ ਪੈਣੇ ਜੋ ਵੀਹ ਤਰੀਕ ਨੂੰ ਪੈਣੇ ਆ ਜੀ। ਅਤੇ ਇਸ ਲਈ ਕਿਲ੍ਹੇ ਨੂੰ ਵੀਹ ਤਰੀਕ ਤੱਕ ਸੱਤ ਤੋਂ ਲੈ ਕੇ ਪੰਜ ਵਜੇ ਤੱਕ ਸੰਗਤਾਂ ਦੇ ਦਰਸ਼ਨ ਲਈ ਪੂਰਾ ਖੋਲ੍ਹਿਆ ਗਿਆ ਜੀ। ਤਕਰੀਬਨ ਜਿੱਥੋਂ ਤੱਕ ਜਾਣਦੇ ਹਾਂ ਜੀ ਅਸੀਂ, ਸਾਡੇ ਬਜ਼ੁਰਗਾਂ ਨੇ ਅਤੇ ਕੀ ਕਈਆਂ ਨੇ, ਨੱਬੇ ਪਰਸੈਂਟ ਫਰੀਦਕੋਟ ਦੇ ਲੋਕਾਂ ਨੇ ਇਸ ਕਿਲ੍ਹੇ ਦੇ ਅੰਦਰ ਬਾਬਾ ਫ਼ਰੀਦ ਦੇ ਤਪ ਸਥਾਨ ਦੇ ਦਰਸ਼ਨ ਨਹੀਂ ਕੀਤੇ ਹੋਣੇ, ਨਾ ਹੀ ਕੋਈ ਐਂਟਰ ਹੋਇਆ। ਬਹੁਤ ਘੱਟ ਲੋਕ ਆ ਜਿਨ੍ਹਾਂ ਨੇ ਇਸ ਦੇ ਦਰਸ਼ਨ ਕੀਤੇ ਸੀਗੇ। ਅਤੇ ਸਭ ਨੂੰ ਬੇਨਤੀ ਹੈ ਜੀ, ਬਹੁਤ ਹੀ ਇਤਿਹਾਸਿਕ ਜਗ੍ਹਾ ਪੁਰਾਣੀ ਪੁਰਾਤਨ, ਕਿਉਂਕਿ ਬਾਬਾ ਫ਼ਰੀਦ ਜੀ ਨੇ ਇੱਥੇ ਇਸ ਸਥਾਨ 'ਤੇ ਚਾਲੀ ਦਿਨ ਕੰ ਚਾਲੀ ਦਿਨਾਂ ਤੱਕ ਤਪ ਕੀਤਾ ਸੀਗਾ। ਅਤੇ ਸਾਰੇ ਆਪਣੇ ਪਰਿਵਾਰ ਦੇ ਨਾਲ ਲੈ ਕੇ ਜਾਓ, ਸਾਰੇ ਪਰਿਵਾਰ ਨੂੰ ਦਰਸ਼ਨ ਕਰਾ ਕੇ ਆਓ ਇਸ ਜਗ੍ਹਾ ਦੇ। ਅਤੇ ਵਧੀਆ ਵਧੀਆ ਅਸੀਸਾਂ ਲਓ ਤੁਸੀਂ, ਇੱਥੇ ਮੱਥਾ ਟੇਕ ਕੇ ਆਓ। ਅਸੀਂ ਵੀ ਅੱਜ ਗਏ ਸੀ, ਸਾਨੂੰ ਅੱਜ ਟਾਈਮ ਲੱਗਾ ਅਤੇ ਅਸੀਂ ਜ਼ਰੂਰ ਦਰਸ਼ਨ ਕਰਨ ਆਏ ਹਾਂ ਬਾਬਾ ਫ਼ਰੀਦ ਜੀ ਦੇ। ਅਤੇ ਆਹ ਤੁਸੀਂ ਅੰਦਰ ਦੇਖੋ ਜਿਹੜਾ ਮੇਨ ਸਥਾਨ ਆ, ਤਪ ਸਥਾਨ, ਵੀਡੀਓ ਰਾਹੀਂ ਤੁਸੀਂ ਦੇਖ ਸਕਦੇ ਆ। ਅਤੇ ਇੱਥੇ ਬਾਬਾ ਫ਼ਰੀਦ ਜੀ ਦੇ ਹੱਥ ਦਾ ਨਿਸ਼ਾਨ ਲੱਗਿਆ ਇਸ ਗੁਫਾ ਦੇ ਵਿੱਚ, ਜਿੱਥੇ ਤਪ ਕੀਤਾ ਬਾਬਾ ਫ਼ਰੀਦ ਜੀ ਨੇ ਚਾਲੀ ਦਿਨਾਂ ਦਾ। ਅਤੇ ਇਸ ਸਥਾਨ 'ਤੇ ਲਗਾਤਾਰ ਜੋਤ ਜਗਦੀ ਰਹਿੰਦੀ ਹੈ, ਚਿਰਾਗ ਜਿਹੜੇ ਜਗਦੇ ਆ। ਅਤੇ ਆਹ ਤੁਸੀਂ ਅੰਦਰ ਦੇਖੋਗੇ ਹੁਣ ਇੱਥੋਂ ਖੱਬੇ ਹੱਥ ਨੂੰ ਜੇ ਮੁੜਦੀ ਹੈ ਜੀ ਇਹ ਗੁਫਾ, ਜਿੱਥੇ ਬਾਬਾ ਫ਼ਰੀਦ ਜੀ ਦੇ ਹੱਥ ਦੇ ਨਿਸ਼ਾਨ ਦਿਖਾਈ ਦਿੰਦੇ ਆ। ਅੰਦਰ ਨਹੀਂ ਜਾਣ ਦਿੰਦੇ ਇਹ, ਬਾਹਰ ਤੋਂ ਹੀ ਮੱਥਾ ਟੇਕਣਾ ਪੈਂਦਾ, ਕਿਉਂਕਿ ਫਿਰ ਇੰਨੀ ਸੰਗਤ ਆ, ਲੋਕਾਂ 'ਚ ਇੰਨਾ ਉਤਸ਼ਾਹ ਕਿ ਪੂਰੀ ਫੁੱਲ ਭੀੜ ਬਣੀ ਵੀ ਆ ਲੋਕਾਂ ਦੀ, ਕਿਉਂਕਿ ਇਹ ਐਤਵਾਰ ਦੇ ਤੱਕ ਦਾ, ਫਿਰ ਪਤਾ ਨਹੀਂ ਕਦੋਂ ਤੱਕ ਇਸ ਕਿਲ੍ਹੇ ਨੂੰ ਖੋਲ੍ਹਿਆ ਜਾਵੇ ਜਾਂ ਨਹੀਂ। ਮੇਰੀ ਇੰਨੀ ਜ਼ਿੰਦਗੀ ਦੇ ਲਾਈਫ ਹੋ ਗਈ ਆ, ਅਸੀਂ ਇਹ ਅਜੇ ਤੱਕ ਕਿਲ੍ਹੇ ਦੇ ਅੰਦਰ ਨਹੀਂ ਗਏ ਗੇ। ਅਤੇ ਅੱਜ ਤਾਂ ਬਹੁਤ ਭਾਗਾਂ ਵਾਲਾ ਦਿਨ ਹੈ ਜੀ, ਦਰਸ਼ਨ ਕੀਤੇ ਬਾਬਾ ਫ਼ਰੀਦ ਜੀ ਦੇ ਤਪ ਸਥਾਨ ਦੇ। ਅਤੇ ਆਹ ਤੁਸੀਂ ਬਾਹਰੋਂ ਦੇਖ ਰਹੇ ਆ, ਇੱਥੇ ਸਹਿਜ ਪਾਠ ਜੀ ਦੇ ਪ੍ਰਕਾਸ਼ ਕਰਾਏ ਗਏ ਨੇ, ਜੋ ਵੀਹ ਤਰੀਕ ਨੂੰ ਭੋਗ ਪੈਣੇ ਆ ਜੀ, ਬਿਲਕੁਲ ਉਹਦੇ ਸਾਹਮਣੇ ਦਰਗਾਹ ਦੇ। ਅਤੇ ਵੀਹ ਤਰੀਕ ਨੂੰ ਵੀ ਪਹੁੰਚਣਾ ਸਾਰਿਆਂ ਨੇ, ਇੱਥੇ ਭੋਗ ਪਾਏ ਜਾਣੇ ਆ, ਪ੍ਰਕਾਸ਼ ਕੀਤੇ ਗਏ ਮਹਾਰਾਜ ਦੇ। ਕਰੋ ਦਰਸ਼ਨ ਜੀ। ਅਤੇ ਸਾਰੇ ਆਪਣੇ ਪਰਿਵਾਰ ਨੂੰ ਲੈ ਕੇ ਜਾਓ, ਅਤੇ ਕਿਉਂਕਿ ਇਸ ਚੀਜ਼ ਦਾ ਕੋਈ ਪਤਾ ਨਹੀਂ ਹੁੰਦਾ, ਕਿਉਂਕਿ ਇੰਨੇ ਟਾਈਮ ਬਾਅਦ ਮੈਨੂੰ ਲੱਗਦਾ ਵੀ ਮੈਨੂੰ ਤਾਂ ਨਹੀਂ ਪਤਾ ਵੀ ਕਦੋਂ ਖੁੱਲ੍ਹਿਆ ਸੀ ਲਾਸਟ ਟਾਈਮ ਇਹ। ਅਤੇ ਵੀ ਆਈ ਪੀ ਲੋਕ ਤਾਂ ਚਲੋ ਠੀਕ ਆ ਵੀ ਸਿਫਾਰਸ਼ਾਂ ਨਾਲ ਕੋਈ ਅੰਦਰ ਜਾ ਵੜਦੇ ਆ, ਕੋਈ ਦਰਸ਼ਨ ਕਰੇ ਆਉਂਦਾ ਜਾਂ ਘੁੰਮ ਆਉਂਦੇ ਆ, ਪਰ ਲੋਕਲ ਜਿਹੜੇ ਬੰਦੇ ਆ ਜਾਂ ਫਰੀਦਕੋਟ ਦੇ ਆਸ-ਪਾਸ ਦੇ ਆ, ਉਹਨਾਂ ਨੂੰ ਇਸ ਵਿੱਚ ਨਹੀਂ ਐਂਟਰ ਕਰਨ ਦਿੱਤਾ। ਆਹ ਕਿਲ੍ਹਾ ਜੀ, ਇੱਧਰ ਤਾਂ ਜਾਣ ਨਹੀਂ ਦਿੰਦੇ ਗੇ, ਉਰਾਂ ਉਰਾਂ ਹੀ ਆ। ਚਲੋ ਇੱਥੇ ਨਾਲ ਹੀ ਹੈ ਦਰਗਾਹ, ਵੜਦੇ ਐਂਟਰ ਕਰਦੇ ਸਾਰੀ। ਅਤੇ ਆਪਾਂ ਤਾਂ ਬਾਬਾ ਫ਼ਰੀਦ ਜੀ ਦੇ ਦਰਸ਼ਨ ਕਰਨੇ ਸੀਗੇ। ਅਤੇ ਇੱਧਰਲੀ ਸਾਈਡ ਹੈਗਾ ਬਾਬਾ ਰਾਜਾ ਜੀ ਦੀਆਂ ਕਾਰਾਂ ਕੂਰਾਂ ਖੜ੍ਹੀਆਂ, ਤੁਸੀਂ ਵੇਖੋ ਖੂਬਸੂਰਤੀ ਬਹੁਤ ਹੀ ਰੂਹ ਪ੍ਰਸੰਨ ਹੋ ਜਾਂਦੀ ਹੈ ਕਿਲ੍ਹੇ ਨੂੰ ਦੇਖ ਕੇ। ਅਤੇ ਆਹ ਦੇਖੋ, ਚਲੋ ਜੀ ਅਸੀਂ ਦਰਸ਼ਨ ਕਰੇ, ਤੁਸੀਂ ਜ਼ਰੂਰ ਪਹੁੰਚੋ ਜੀ। ਧੰਨਵਾਦ।